ਅੱਜ ਲੁਧਿਆਣੇ ਆਏ ਆ, ਪਹਿਲਾਂ ਥਾਣੇ ਗਏ ਆ, ਦਰਖਾਸਤ ਦਿੱਤੀ ਆ ਵੀ FIR ਮੁਕੱਦਮਾ ਦਰਜ ਕਰੋ, ਫਿਰ ਕਮਿਸ਼ਨਰ ਕੋਲੇ ਆਏ ਆ ਵੀ ਮੁਕੱਦਮਾ ਦਰਜ ਕਰੋ। ਸੈਂਟਰ ਦਾ ਪ੍ਰਦੂਸ਼ਣ ਬੋਰਡ ਆ ਜਿਹੜਾ, ਉਹ ਪੰਜਾਬ ਦੇ ਬੋਰਡ ਨੂੰ ਲਿਖਦਾ ਕਿ ਇਹ ਪਾਣੀ ਬੰਦ ਕਰੋ। 12 ਤਰੀਕ ਨੂੰ ਲਿਖਦਾ, 26 ਤਰੀਕ ਤੱਕ ਸਮਾਂ ਬਣਦਾ, ਅੱਜ 30 ਹੋ ਗਈ, ਪਰ ਇਹ ਪਾਣੀ ਉਵੇਂ ਡੈਂਗਾਂ ਦਾ ਤੇ ਹੋਰ ਜਿੰਨਾ ਜ਼ਹਿਰ ਹੈ ਸੀਵਰੇਜ ਦਾ ਸਾਰਾ ਉਵੇਂ ਬੁੱਢੇ ਦਰਿਆ ਰਾਹੀਂ ਸਤਲੁਜ ਡਿੱਗ ਰਿਹਾ। ਤੇ ਪੰਜਾਬ ਦਾ ਮੁੱਖ ਮੰਤਰੀ ਅੱਖਾਂ ਮੀਚੀ ਬੈਠਾ, ਵਤਨ ਪੰਜਾਬ ਦੀਆਂ ਖੇਡਾਂ ਕਰਾਈ ਜਾਂਦਾ। ਕਿਹੜੇ ਵਤਨ ਪੰਜਾਬ ਦੀਆਂ? ਖੇਡਣ ਵਾਲਾ ਰਹੀ ਨਹੀਂ ਕੁਛ, ਰਹਿਣੇ ਨਹੀਂ ਇੱਥੇ ਕੋਈ। ਜਿਹੜਾ ਪਾਣੀ ਤੁਸੀਂ, ਜਿਹੜੀਆਂ ਜ਼ਹਿਰਾਂ ਤੁਸੀਂ ਦੇ ਕੇ ਲੋਕਾਂ ਨੂੰ ਮਾਰ ਰਹੇ ਆ, ਐਡੇ ਵੱਡੇ ਪੱਧਰ ਤੇ ਰੌਲਾ ਪੈ ਗਿਆ। ਉਹਨਾਂ ਦੇ ਇੱਕ MLA ਨੇ ਆ ਕੇ ਇੱਥੇ ਆਪਣਾ ਨੀਂਹ ਪੱਥਰ ਢਾਤਾ ਤੇ ਪੰਜਾਬ ਦਾ ਮੁੱਖ ਮੰਤਰੀ ਮਾੜੀ ਮਾੜੀ ਗੱਲ ਤੇ ਪ੍ਰਤੀਕਿਰਿਆ ਦੇਣ ਵਾਲਾ, ਮਾੜੀ ਮਾੜੀ ਕਮੈਂਟ ਪੜ੍ਹ ਕੇ ਲੋਕਾਂ ਦੇ ਬੋਲਣ ਵਾਲਾ ਅੱਜ ਚੁੱਪ ਆ ਐਡੇ ਵੱਡੇ ਮਸਲੇ ਤੇ। ਖੁਦ ਜਿਹੜਾ ਬੰਦਾ ਕਦੇ ਆ ਕੇ ਕਹਿੰਦਾ ਹੁੰਦਾ ਸੀਗਾ ਕਿ ਆਹ ਥੱਲੇ ਜ਼ਹਿਰ ਪਾਈ ਜਾ ਰਹੀ ਆ, ਧਰਤੀ ਹੇਠਾਂ ਫੈਕਟਰੀਆਂ ਪਾ ਰਹੀਆਂ, ਦਰਿਆਵਾਂ 'ਚ ਪਾ ਰਹੀਆਂ, ਅੱਜ ਚੁੱਪ ਹੀ ਹੋ ਗਿਆ। ਕੀ ਮਜਬੂਰੀ ਹੈ ਕਿ ਸੈਂਟਰ ਨੇ ਕੋਈ ਡੰਡਾ ਚੜ੍ਹਾਤਾ, ਉੱਥੋਂ ਕੋਈ ਬਾਂਹ ਮਰੋੜ ਲਈ ਜਾਂ ਇੱਥੋਂ ਕੋਈ ਮੋਟਾ ਚੜ੍ਹਾਵਾ ਚੜ੍ਹਦਾ ਡੈਂਗਾਂ ਵਾਲਿਆਂ ਵੱਲੋਂ, ਮਜਬੂਰੀ ਕੀ ਹੈ? ਅਸੀਂ ਉਹਨਾਂ ਪਿੰਡਾਂ ਦੀ ਗੱਲ ਕਰਦੇ ਹਾਂ। ਮੈਂ ਕਹਿੰਦਾ ਚਲੋ ਅਸੀਂ ਵੀ ਜਾ ਕੇ ਆਏ ਹਾਂ। ਖੁਦ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ MP ਹੁੰਦੇ ਸੀ, ਤੇਜਾ ਰੋਹਿਲਾ ਪਿੰਡ ਗਿਆ, ਧਰਾਂਗ ਵਾਲਾ ਪਿੰਡ ਗਿਆ, ਉਹਨਾਂ ਪਿੰਡਾਂ 'ਚ ਗਿਆ ਜਿੱਥੇ 80 80, 90 90% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਚੁੱਪ ਕਿਉਂ ਆ? ਸਵਾਲ ਇਹ ਹੈ। ਐਡਾ ਵੱਡਾ ਰੌਲਾ ਪੈ ਗਿਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ 24 ਤਰੀਕ ਨੂੰ ਲੋਕ ਇੱਥੇ ਇਕੱਠੇ ਹੋ ਕੇ ਆ ਗਏ, ਪਰ ਪੰਜਾਬ ਦਾ ਮੁੱਖ ਮੰਤਰੀ ਚੁੱਪ ਕਿਉਂ? ਸਾਨੂੰ ਪਤਾ, ਅਸੀਂ ਦਰਖਾਸਤ ਦਿੱਤੀ ਹੈ, ਜਾਂ ਕਮਿਸ਼ਨਰ ਨੇ ਜਾਂ ਇੱਥੇ ਕਿਸੇ SHO ਨੇ, ਥਾਣੇ ਨੇ, ਓਨਾ ਚਿਰ ਨਹੀਂ ਇੱਥੇ ਕੁਛ ਕਰਨਾ ਜਿੰਨਾ ਚਿਰ ਉੱਪਰੋਂ ਕੋਈ ਹੁਕਮ ਨਹੀਂ ਆਉਂਦੇ। ਪਰ ਹੁਣ ਜੇ ਤਾਂ ਇਹ ਤਾਂ ਜਮਾਂ ਹੀ ਹੱਦ ਹੀ ਹੋ ਗਈ, ਇਹ ਤਾਂ ਬਿਲਕੁਲ ਹੀ ਸਾਫ਼ ਕਰਤੀ ਇਹ ਗੱਲ ਸੈਂਟਰ ਦੇ ਬੋਰਡ ਨੇ ਵੀ ਤੁਸੀਂ ਉਹ ਪਾਣੀ ਇਮੀਡੀਏਟਲੀ ਹੁਣੀ ਬੰਦ ਕਰੋ ਤੁਰਤ। ਉਹਦੇ ਬਾਵਜੂਦ ਵੀ ਪਾਣੀ ਨਹੀਂ ਬੰਦ ਹੋ ਰਿਹਾ, ਜ਼ਹਿਰ ਡਿੱਗਣੀ ਨਹੀਂ ਬੰਦ ਹੋ ਰਹੀ। ਤਾਂ ਇਸ ਕਰਕੇ ਅੱਜ ਅਸੀਂ ਆਏ ਸੀਗੇ, ਇਹ ਕਾਨੂੰਨੀ ਦਸਤਾਵੇਜ਼ ਲੈ ਕੇ ਆਏ ਹਾਂ ਵੀ ਆਹ ਦੇਖੋ, ਆਹ ਸੈਂਟਰ ਬੋਰਡ ਦਾ ਲਿਖਿਆ ਹੋਇਆ, ਆਹ ਦਰਖਾਸਤ ਦਿੱਤੀ, ਇਹਨਾਂ ਖਿਲਾਫ ਕਾਰਵਾਈ ਕਰੋ। ਜੇ ਕਾਰਵਾਈ ਇਹਨਾਂ ਨੇ ਦੇਖਦੇ ਆ ਕੀ ਕਰਦੇ ਆ ਕੀ ਨਹੀਂ ਕਰਦੇ। ਆਉਣ ਵਾਲਾ ਸਮਾਂ ਜਿਹੜਾ ਸਾਡਾ, ਉਹੀ ਲੋਕਾਂ ਨੂੰ ਅਪੀਲ ਆ ਕਿ ਇਹਨੂੰ ਬੰਨ੍ਹ ਮਾਰਨ ਦਾ ਜਿਹੜਾ ਸਾਡਾ ਮਿੱਥਿਆ ਹੋਇਆ ਸਮਾਂ, ਉਹ ਤੁਹਾਨੂੰ ਸੱਦਾ ਦੇਵਾਂਗੇ। ਜਿੰਨਾ ਚਿਰ ਲੋਕ ਉੱਠ ਕੇ ਇੱਥੇ ਆਪਣੀਆਂ ਕਹੀਆਂ, ਬੱਠਲ, ਟਰਾਲੀਆਂ, ਸੰਦ ਲੈ ਕੇ ਨਹੀਂ ਆਉਂਦੇ, ਓਨਾ ਚਿਰ ਇਹ ਬੰਦ ਜ਼ਹਿਰਾਂ ਨਹੀਂ ਹੋਣਗੀਆਂ।
ਤੇ ਲੱਖਾ ਜੀ, ਜਿਵੇਂ ਹੁਣ ਜਿਮਨੀ ਚੋਣਾਂ ਹੋ ਰਹੀਆਂ ਨੇ, ਉੱਥੇ ਜਾ ਕੇ ਪ੍ਰਚਾਰ ਕਰੇਂਗੇ ਉਹ ਸਰਕਾਰ ਦੇ ਖਿਲਾਫ ਵੀ ਜਾਏਂਗੇ ਉਹ ਪਿੰਡਾਂ ਦੇ ਵਿੱਚ ਵੀ ਸਮਝੋ ਜਿਸ ਤਰ੍ਹਾਂ ਨਾਲ 2.5 ਸਾਲ ਦੇ ਹਾਲ ਦੇਖੇ ਨੇ?
ਉਹ ਆਪਾਂ ਨੂੰ ਦੇਖ ਹੀ ਰਿਹਾ। ਉਹ ਡਿੰਪੀ ਢਿੱਲੋਂ ਜਿਹੜਾ ਇਹਨਾਂ ਨੇ ਲਿਆਂਦਾ, ਤੁਸੀਂ ਦੇਖੋ, ਉਹੀ ਡਿੰਪੀ ਢਿੱਲੋਂ ਦੀਆਂ ਬੱਸਾਂ ਦੇ ਖਿਲਾਫ ਕਦੇ ਮਾਨ ਸਾਹਿਬ ਬੋਲਦੇ ਰਹੇ ਨੇ, ਅੱਜ ਡਿੰਪੀ ਢਿੱਲੋਂ ਚੰਗਾ ਹੋ ਗਿਆ। ਉਹੀ ਅੱਜ ਸਾਰਾ ਜੋ ਡਰਾਮਾ ਇਹਦਾ ਪਿੱਛੇ ਜੇ ਹੁਣ ਤੁਸੀਂ ਦੇਖੋ ਨਾ, ਇਹਦਾ ਜਦੋਂ ਨਾਲ ਦੀ ਨਾਲ ਯੂ ਟਰਨ ਮਾਰ ਜਾਂਦੇ ਆ, ਇਹ ਪਿੱਛੇ ਬਹੁਤ ਛੇਤੀ ਹਟਦੇ ਆ। ਪਿੱਛੇ ਜੇ ਟੀਚਰਾਂ ਦੀਆਂ ਡਿਊਟੀਆਂ ਲਾਤੀਆਂ, ਚਿੱਠੀਆਂ ਕੱਢਤੀਆਂ ਵੀ ਭਾਈ ਮੁੱਖ ਮੰਤਰੀ ਨੇ ਸੰਗਰੂਰ ਆਉਣਾ ਹੁੰਦਾ, ਉਹਦਾ ਆਪਣਾ ਜ਼ਿਲ੍ਹਾ, ਤੇ ਤੁਸੀਂ ਉੱਥੇ ਡਿਊਟੀ ਦਿਆ ਕਰੋ। ਜਦੋਂ ਪਤਾ ਲੱਗਾ ਰੌਲਾ ਪੈ ਗਿਆ, ਉਦੋਂ ਪਿੱਛੇ ਹਟ ਗਏ।
ਫਿਰ ਪਿੱਛੇ ਚਿੱਠੀ ਵਾਪਸ ਕਰ ਲਈ। ਯਾਨੀ ਇਹ ਜਿਹੜਾ ਕੀ ਚੱਲ ਕੀ ਰਿਹਾ ਪੰਜਾਬ 'ਚ? ਕੀ ਮੈਂ ਕਹਿੰਦਾ ਕਿਹੜੀ ਜਿਮਨੀ ਚੋਣ?
ਤੁਸੀਂ ਜਾਏਂਗੇ ਜੀ ਜਿਮਨੀ ਚੋਣ?
ਇਹ ਪੋਲੀਟੀਕਲ ਕੁਐਸਚਨ ਹੈ। ਅਸੀਂ ਮੈਂ ਦੱਸ ਰਿਹਾ ਤੁਹਾਨੂੰ, ਦੱਸ ਰਿਹਾ, ਸੁਣ ਲਓ ਪਹਿਲਾਂ, ਸੁਣ ਲਓ।
ਨਹੀਂ, ਤੁਸੀਂ ਇਸੇ ਨਹੀਂ, ਤੁਸੀਂ ਇਸ ਦਾ ਵਿਰੋਧ ਕਰੋਗੇ ਜਾ ਕੇ, ਲੋਕਾਂ ਨੂੰ ਜਾਗਰੂਕ ਕਰੋਗੇ? ਨਹੀਂ, ਪੋਲੀਟੀਕਲ ਤਾਂ ਤੁਸੀਂ ਲੋਕਾਂ ਨੂੰ ਵੀ ਇਹ ਬੁੱਢੇ ਨਾਲੇ ਪ੍ਰਤੀ ਉਧਰੇ ਪਾਣੀ
ਅਸੀਂ ਕਿਹਦੇ
ਜ਼ਰੂਰ ਜਾਵਾਂਗੇ ਬਾਈ, ਜ਼ਰੂਰ ਜਾਵਾਂਗੇ, ਕਿਉਂ ਨਹੀਂ ਜਾਵਾਂਗੇ? ਤਾਂ ਪਹਿਲਾਂ ਹੀ ਤੁਰੇ ਫਿਰਦੇ ਆ। ਕੱਲੀਆਂ ਜਿਮਨੀ ਚੋਣਾਂ 'ਚ ਕਿਉਂ? ਇਹ ਤਾਂ ਸਾਡੇ ਪੰਜਾਬ ਜਾ ਰਹੇ ਆ।
Punjab 'ਚ ਜਾ ਰਹੇ ਸਾਰੇ, ਜਾ ਰਹੇ ਆ ਅਸੀਂ ਉੱਥੇ ਸਪੈਸ਼ਲ ਜਾਵਾਂਗੇ।
ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਵੀ ਅੱਜ ਇਸ ਗੱਲ ਦਾ ਜ਼ਿੰਮੇਵਾਰ ਸਿੱਧੇ ਰੂਪ 'ਚ ਪੰਜਾਬ ਦਾ ਮੁੱਖ ਮੰਤਰੀ ਹੈ। ਜੇ ਜ਼ਹਿਰਾਂ ਪੈ ਰਹੀਆਂ ਨੇ ਦਰਿਆਵਾਂ 'ਚ ਧਰਤੀ ਹੇਠਾਂ, ਤਾਂ ਰੋਕਣੀਆਂ ਕਿਹਨੇ ਨੇ? ਮੁੱਖ ਮੰਤਰੀ ਨੇ ਰੋਕਣੀਆਂ ਨੇ। ਕਿਉਂ ਨਹੀਂ ਰੋਕ ਰਿਹਾ? ਕਿਉਂ ਨਹੀਂ ਕੋਈ ਇਸ ਗੱਲ ਦਾ ਜਵਾਬ ਦੇ ਰਿਹਾ? ਕਮੇਟੀਆਂ ਕੀ ਕਰ ਰਹੀਆਂ? ਵਿਧਾਨ ਸਭਾ ਦੀ ਕਮੇਟੀ ਬਣੀ, ਕੀ ਕਰ ਰਹੀ ਹੈ? ਸੋ ਜਾਵਾਂਗੇ ਬਾਈ, ਹਰ ਥਾਂ ਜਾਵਾਂਗੇ, ਜਿੱਥੇ ਵੀ ਜਾਣਾ ਪਿਆ ਜਾਵਾਂਗੇ।
ਸੋ ਅੱਜ ਜਿਹੜਾ ਸੀਗਾ ਇੱਕ ਬਹੁਤ ਅਹਿਮ ਮਸਲੇ ਦੇ ਉੱਤੇ ਅਸੀਂ ਪੁਲਿਸ ਕੰਪਲੇਂਟ ਦੇ ਕੇ ਆਏ ਹਾਂ। ਪਹਿਲੇ ਸਵੇਰੇ ਅਸੀਂ SHO ਸਾਹਿਬ ਨੂੰ ਦਿੱਤੀ ਹੈ ਟਿੱਬਾ ਥਾਣੇ, ਤੇ ਉਸ ਤੋਂ ਬਾਅਦ ਅਸੀਂ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ। ਬੇਸਿਕ ਮਸਲਾ ਇਹ ਹੈਗਾ ਕਿ ਜਿਹੜਾ ਬੁੱਢੇ ਦਰਿਆ ਦੇ ਵਿੱਚ ਡਾਈਂਗ ਇੰਡਸਟਰੀ ਵੱਲੋਂ ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟਸ ਦੇ ਰਾਹੀਂ ਜਿਹੜਾ ਕਿ ਡਿਸਚਾਰਜ ਕੀਤਾ ਜਾਂਦਾ ਹੈ, ਉਹ ਜਿਹੜਾ ਕਹਿੰਦੇ ਆ ਕਿ ਸਾਡਾ ਆਊਟਲੈਟ ਹੈਗੀ ਆ ਉੱਥੇ। ਬੜੀ ਹੈਰਾਨੀ ਹੋਈ ਸਾਨੂੰ ਕਿ ਉਹ ਆਊਟਲੈਟ ਜਿਹੜੀ ਹੈ ਉਹ ਅਲਾਊਡ ਹੀ ਨਹੀਂ ਹੈ। ਇਹ ਪਤਾ ਉਦੋਂ ਲੱਗਿਆ ਜਦੋਂ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਸੀਗਾ, ਉਹਦੀ 14 ਅਗਸਤ ਨੂੰ ਹੀਅਰਿੰਗ ਸੀਗੀ। ਉਹਦੇ ਵਿੱਚ ਜਿਹੜੀ ਗੱਲਬਾਤ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਆਪਣੀ ਰਿਪੋਰਟ ਦਿੱਤੀ ਹੈ, ਔਰ ਉਹ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਜਿਹੜੀ ਆਪਣੀ ਰਿਪੋਰਟ ਦਿੱਤੀ ਹੈ, ਉਹਦੇ ਵਿੱਚ ਉਹਨਾਂ ਨੇ 12 ਅਗਸਤ ਦਾ ਇੱਕ ਆਰਡਰ ਨੱਥੀ ਕੀਤਾ ਹੈ, ਜਿਹੜਾ ਕਿ Member Secretary Punjab Pollution Control Board ਨੂੰ ਹੈ। ਇਸ ਆਰਡਰ ਵਿੱਚ ਬੜਾ ਹੀ ਸਾਫ਼ ਲਫ਼ਜ਼ਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜੇ ਤਿੰਨ CETP dyeing industry ਦੇ ਲੁਧਿਆਣੇ ਦੇ ਵਿੱਚ ਚੱਲ ਰਹੇ ਹੈ, ਉਹਨਾਂ ਨੂੰ ਬੁੱਢੇ ਦਰਿਆ ਦੇ ਵਿੱਚ ਆਪਣਾ ਪਾਣੀ ਸੁੱਟਣ ਦੀ ਇਜਾਜ਼ਤ ਨਹੀਂ ਹੈ, ਐਜ਼ ਪਰ ਜੋ ਉਹਨਾਂ ਦਾ ਆਪਣਾ ਐਗਰੀਮੈਂਟ ਹੈ ਸਰਕਾਰ ਦੇ ਨਾਲ। ਇੱਕ ਉਹਨਾਂ ਦਾ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਹੁੰਦੀ ਹੈ, ਉਹ 2013-14 ਚ ਹੋਈ ਸੀ। ਉਹਦੇ ਵਿੱਚ ਵੀ ਬੜਾ ਕਲੀਅਰ ਲਿਖਿਆ ਹੋਇਆ ਹੈ ਕਿ ਇਹਨਾਂ ਨੂੰ ਪਾਣੀ ਜਿਹੜਾ ਹੈ ਉਹ ਬੁੱਢੇ ਦਰਿਆ 'ਚ ਛੱਡਣ ਦੀ ਇਜਾਜ਼ਤ ਨਹੀਂ ਹੈ। ਤੇ ਜੇ ਇਜਾਜ਼ਤ ਨਹੀਂ ਹੈ, ਪਾਣੀ ਅੱਜ ਤੱਕ ਛੱਡਿਆ ਜਾ ਰਿਹਾ ਹੈ, ਤਾਂ ਉਹ ਕਿਹਦੀ ਜ਼ਿੰਮੇਵਾਰੀ ਹੈ, ਕੌਣ ਰਿਸਪੌਂਸੀਬਲ ਹੈ, ਕਿਹਨੇ ਗਲਤੀ ਕੀਤੀ ਹੈ? ਇਹਦੇ ਵਾਸਤੇ ਅਸੀਂ ਜਿਹੜੀ ਹੈ ਉਹ ਕੰਪਲੇਂਟ ਦੇ ਕੇ ਆਏ ਹਾਂ। ਦੂਜੇ ਨੰਬਰ ਤੇ ਜਿਹੜਾ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹਨਾਂ ਨੇ ਇੱਕ ਚਿੱਠੀ ਲਿਖੀ ਹੈ, ਉਹਦੀ ਅਸੀਂ ਤੁਹਾਨੂੰ ਕਾਪੀ ਵੀ ਦੇਵਾਂਗੇ। ਉਹ ਚਿੱਠੀ ਦੇ ਵਿੱਚ ਉਹਨਾਂ ਨੇ ਬੜਾ ਕਲੀਅਰ ਮੈਂਬਰ ਸੈਕਟਰੀ ਨੂੰ ਕਿਹਾ ਹੈ ਕਿ ਸੈਕਸ਼ਨ 18(1)(b) ਹੈਗਾ ਜਿਹੜਾ, ਉਹਦੇ ਵਿੱਚ ਜਿਹੜਾ ਵਾਟਰ ਪ੍ਰੋਟੈਕਸ਼ਨ ਐਕਟ ਦਾ ਹੈਗਾ ਕਿ ਪਾਣੀ ਨੂੰ ਬਚਾਉਣ ਵਾਸਤੇ ਜਿਹੜਾ ਕਾਨੂੰਨ ਬਣਿਆ, ਉਹਦਾ ਸੈਕਸ਼ਨ 18 ਕਹਿੰਦਾ ਕਿ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਕਿਸੇ ਵੀ ਸਟੇਟ ਦੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਆਰਡਰ ਕਰ ਸਕਦਾ ਹੈ, ਡਾਇਰੈਕਸ਼ਨ ਕਰ ਸਕਦਾ ਹੈ ਕਿ ਤੁਸੀਂ ਆਹ ਕੰਮ ਕਰਨਾ ਹੈ। ਉਹਦੇ ਵਿੱਚ ਉਹਨਾਂ ਨੇ ਅੱਜ 12 ਤਰੀਕ ਨੂੰ ਡਾਇਰੈਕਸ਼ਨ ਕਰ ਦਿੱਤੀ ਕਿ 15 ਦਿਨਾਂ ਦੇ ਅੰਦਰ ਅੰਦਰ ਇਹ ਜਿਹੜਾ ਗਲਤ ਇਲੀਗਲ ਜਿਹੜਾ ਪਾਣੀ ਛੱਡਿਆ ਜਾ ਰਿਹਾ ਤਿੰਨ ਸੀਈਟੀਪੀਆਂ ਵੱਲੋਂ, ਜਿਹੜੇ ਡਾਈਂਗ ਇੰਡਸਟਰੀ ਦੇ ਹੈਗੇ ਆ, ਇੱਕ ਫੋਕਲ ਪੁਆਇੰਟ, ਇੱਕ ਤਾਜਪੁਰ, ਇੱਕ ਬਹਾਦਰ ਕੇ ਰੋਡ, ਇਹ ਤਿੰਨਾਂ ਦਾ ਬੰਦ ਕਰਾਇਆ ਜਾਵੇ।
ਉਹਦਾ ਸਮਾਂ ਸਾਡੇ ਹਿਸਾਬ ਨਾਲ ਤਾਂ 12 ਤਰੀਕ ਦਾ 26 ਤਰੀਕ ਨੂੰ ਖਤਮ ਹੋ ਜਾਂਦਾ ਜੀ। ਅੱਜ 30 ਤਰੀਕ ਹੋ ਗਈ ਹੈ ਤੇ ਕਿਉਂਕਿ ਇਹ 10 ਸਾਲ ਤੋਂ ਇਹ ਐਗਰੀਮੈਂਟ ਸੀਗਾ ਤੇ 15-20 ਦਿਨ ਪਹਿਲਾਂ ਇਹ ਆਰਡਰ ਵੀ ਆ ਗਿਆ ਦੁਬਾਰਾ ਵੀ ਇਹਨੂੰ ਡਬਲ ਉਹਨਾਂ ਨੇ ਸਟੈਂਪ ਲਾ ਦਿੱਤੀ ਹੈ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਕਿ ਗਲਤ ਹੋ ਰਿਹਾ ਸੀਗਾ। 15 ਦਿਨ ਦਾ ਸਮਾਂ ਵੀ ਖਤਮ ਹੋ ਗਿਆ ਤੇ ਇਸ ਕਰਕੇ ਹੁਣ ਜਿਹੜੀ ਹੈ ਇਲੀਗਲ ਐਕਟੀਵਿਟੀ ਜਿਹੜੀ ਹੈ ਉਹ ਨਹੀਂ ਚੱਲਣੀ ਚਾਹੀਦੀ। ਉਹਦੇ ਵਾਸਤੇ ਪੁਲਿਸ ਕੰਪਲੇਂਟ ਕੀਤੀ ਗਈ ਹੈ ਕਿ ਇਹ ਕਿਹਨੂੰ ਫਾਇਦਾ ਹੋ ਰਿਹਾ ਹੈ ਔਰ ਉਹ ਫਾਇਦਾ ਚੈੱਕ ਕੀਤਾ ਜਾਵੇ ਕਿ ਪੋਲਿਊਸ਼ਨ ਕੰਟਰੋਲ ਬੋਰਡ ਵਾਲਿਆਂ ਨੂੰ ਫਾਇਦਾ ਹੋ ਰਿਹਾ ਹੈ ਕਿ ਇੰਡਸਟਰੀ ਨੂੰ ਫਾਇਦਾ ਹੋ ਰਿਹਾ ਹੈ। ਜਿਹੜਾ ਵੀ ਇਸ ਇਲੀਗਲ ਕੰਮ ਤੋਂ ਫਾਇਦਾ ਲੈ ਰਿਹਾ, ਜਿਹਨੂੰ ਪ੍ਰੋਫਿਟ ਹੋ ਰਿਹਾ ਹੈ, ਉਹ ਜਿਹੜਾ ਨੁਕਸਾਨ ਲੋਕਾਂ ਦਾ ਹੋ ਰਿਹਾ ਉਹਦੀ ਭਰਪਾਈ ਕਰਨ ਦਾ ਵੀ ਉਹੀ ਜ਼ਿੰਮੇਵਾਰ ਹੈ ਤੇ ਉਹ ਕੰਪਲੇਂਟ ਜਿਹੜੀ ਅੱਜ ਅਸੀਂ ਦੇ ਕੇ ਆਏ ਹਾਂ ਜੀ।
ਜਿਹੜੇ ਪਹਿਲਾਂ ਇੱਕ FIR ਕੀਤੀ ਗਈ ਸੀਗੀ, ਜਿਹੜਾ ਗਲਤ ਤਰੀਕੇ ਨਾਲ ਪਾਣੀ ਪਾਇਆ ਜਾ ਰਿਹਾ ਸੀ, ਉਹਦੇ ਤੇ ਵੀ ਤੁਸੀਂ ਮਿਲੇ ਹੋ ਵੀ ਉਹ ਵੀ ਹਲੇ ਦੱਬੀ ਪਈ ਆ ਕਾਗਜ਼ਾਂ ਦੇ ਥੱਲੇ ਫਾਈਲ, ਉਹ ਵੀ ਨਹੀਂ ਸ਼ੁਰੂ ਕੀਤੀ ਗਈ ਹੈਗੀ, ਜਿਹੜਾ ਬੁੱਢੇ ਨਾਲੇ 'ਚ ਪਾਣੀ ਪਾਇਆ ਜਾ ਰਿਹਾ ਸੀ, ਡਾਈਂਗਾਂ ਵਾਲਾ ਪਾਈਪ ਪੱਟੀ ਸੀ ਜਿਹੜੀ ਇਹਨਾਂ ਨੇ।
ਹਾਂ, ਉਹ ਜਿਹੜਾ ਸੀਗਾ ਉਹ ਵੱਖਰਾ ਇਸ਼ੂ ਸੀਗਾ। ਉਹ ਇਹ ਸੀਗਾ ਕਿ ਇਹਨਾਂ ਨੇ ਆਪਣੇ CETP ਦੇ ਵਿੱਚੋਂ ਇੱਕ ਵੱਖਰਾ ਪਾਈਪ STP ਵਿੱਚ ਪਾਇਆ ਹੋਇਆ ਸੀਗਾ। ਉਹਦੀ ਤਾਂ ਇਹਨਾਂ ਨੇ ਕੋਈ ਕੰਪਲੇਂਟ ਹੀ ਨਹੀਂ ਦਰਜ ਕੀਤੀ। ਉਹ ਚੀਜ਼ ਮੀਡੀਆ 'ਚ ਵੀ ਆਈ, ਉਹ ਅਫੀਸ਼ੀਅਲੀ ਕੰਪਲੇਂਟ ਮਿਊਨਿਸਪਲ ਕਾਰਪੋਰੇਸ਼ਨ ਨੇ PPCB ਨੂੰ ਵੀ ਕੀਤੀ, ਪਰ ਨਾ ਤਾਂ ਉਹਦੇ ਤੇ ਕੋਈ ਪਰਚਾ ਹੋਇਆ, ਨਾ ਉਹਦੀ ਕੋਈ ਮੈਨੂੰ ਕੰਪਲੇਂਟ ਅੱਜ ਤੱਕ ਦਿਖੀ ਹੈ ਜਿਹੜੀ ਪੁਲਿਸ ਕੋਲ ਪਹੁੰਚੀ ਹੋਵੇ। ਉਹਦਾ ਮਸਲਾ ਅਸੀਂ ਅੱਜ ਨਹੀਂ ਉਠਾਇਆ। ਸਾਡੇ ਕੋਲ ਅੱਜ ਉਸ ਤੋਂ ਵੱਡਾ ਮਸਲਾ ਸੀਗਾ ਕਰਨ ਨੂੰ ਕਿ ਤਿੰਨੋਂ CETPਆਂ ਦੇ ਆਊਟਲੈਟ ਹੀ ਇਲੀਗਲ ਹੈ, ਇਹਨਾਂ ਨੂੰ ਪਾਣੀ ਬੁੱਢੇ ਦਰਿਆ 'ਚ ਸੁੱਟਣ ਦੀ ਇਜਾਜ਼ਤ ਹੀ ਨਹੀਂ ਹੈ। ਤੇ ਇਜਾਜ਼ਤ ਹੀ ਨਹੀਂ ਹੈ ਤੇ ਪਿਛਲੇ ਇੰਨੇ ਸਾਲਾਂ ਤੋਂ ਕਿਵੇਂ ਪਾਣੀ ਸੁੱਟ ਰਹੇ ਆ ਫਿਰ? ਤੇ ਇਹ ਚੀਜ਼ ਨੂੰ ਬੰਦ ਕਰਾਉਣ ਵਾਸਤੇ ਅੱਜ ਵੀ ਜਿਹੜਾ ਇਲੀਗਲ ਐਕਟੀਵਿਟੀ ਚੱਲ ਰਹੀ ਹੈ PPCB ਦੀ ਮਿਲੀ ਭੁਗਤ ਦੇ ਨਾਲ, ਅਸੀਂ ਤਾਂ ਇਹ ਕਹਿੰਦੇ ਹਾਂ।
ਕੀ ਕਿਹਾ ਹੁਣ ਕਮਿਸ਼ਨਰ ਸਾਹਿਬ ਨੇ?
ਕਮਿਸ਼ਨਰ ਸਾਹਿਬ ਨੇ ਕਿਹਾ ਜੀ ਇਹ ਮਸਲਾ ਬਹੁਤ ਗੰਭੀਰ ਹੈ, ਬਹੁਤ ਵੱਡਾ ਮਸਲਾ ਹੈ ਤੇ ਅਸੀਂ ਤੁਹਾਡੀ ਚਿੱਠੀ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਉਹ 'ਤੇ ਵਿਚਾਰ ਕਰਾਂਗੇ। ਅਸੀਂ ਸਰਕਾਰ ਨੂੰ ਵੀ ਭੇਜਾਂਗੇ ਕਿਉਂਕਿ ਇਹਦੇ 'ਚ ਬੜੇ ਸਾਰੇ ਮਹਿਕਮੇ ਇਨਵੋਲਵਡ ਨੇ ਤੇ ਅਸੀਂ ਇਹ 'ਤੇ ਬਣਦੀ ਕਾਰਵਾਈ ਇਹਨੂੰ ਸਮਝ ਕੇ ਜਿਹੜੀ ਹੈ ਅੱਗੇ ਤੋਰਾਂਗੇ।
ਠੀਕ ਹੈ ਕਵਲ ਜੀ, ਆ ਜਾਓ ਅੱਗੇ, ਆ ਜਾਓ, ਇੱਥੇ ਹੀ ਖੜ ਕੇ ਸਾਰਿਆਂ ਦੇ।
ਇਹ ਜਿਹੜੀ ਇਹ ਸ਼ਿਕਾਇਤ ਦਿੱਤੀ ਗਈ ਹੈ, ਉਹ ਸਿੱਧਾ ਸਿੱਧਾ ਅਸੀਂ ਜਿਹੜੇ ਮੈਂਬਰ ਸਕੱਤਰ ਨੇ GS Majithia Punjab Pollution Control Board ਦੇ, Chief Engineer Punjab Pollution Control Board ਦੇ ਜਿਹੜੇ ludhiana 'ਚ ਤਾਇਨਾਤ ਨੇ, ਤੇ ਜਿਹੜੀ ਕੰਪਨੀਆਂ ਜਿਹੜੀਆਂ ਟਰੀਟਮੈਂਟ ਪਲਾਂਟ ਚਲਾ ਰਹੀਆਂ, ਪਲੱਸ ਜਿਹੜੀ ਇਹ ਸਪੈਸ਼ਲ ਪਰਪਸ ਵਹੀਕਲ ਜਿਹੜੀ ਕਮੇਟੀ ਬਣੀ ਹੋਈ ਹੈ ਡਾਈਂਗ ਇੰਡਸਟਰੀ ਵਾਲਿਆਂ ਦੀ ਉਸ ਟਰੀਟਮੈਂਟ ਪਲਾਂਟ ਨੂੰ ਚਲਾਉਣ ਲਈ, ਉਹਨਾਂ ਦੇ ਨੁਮਾਇੰਦਾ ਤੇ ਹੋਰ ਜਿੰਨੇ ਵੀ ਅਣਪਛਾਤੇ ਵਿਅਕਤੀ ਇਹਦੇ ਵਿੱਚ ਇਨਵੋਲਵ ਨੇ, ਉਹਨਾਂ ਦੇ ਖਿਲਾਫ ਅਸੀਂ ਇੱਕ ਜਿਹੜੀ ਹੈ ਪੁਲਿਸ ਕੰਪਲੇਂਟ ਕੀਤੀ ਹੈ ਤੇ ਇਹ ਕੋਗਨੀਜੇਬਲ ਆਫੈਂਸ ਹੈ। ਇਹਨਾਂ ਤੇ ਸਿੱਧੇ ਤੌਰ ਤੇ ਪਰਚਾ ਦਰਜ ਹੋਣਾ ਬਣਦਾ ਹੈ, ਚਾਹੇ ਇਹ ਬੰਦ ਵੀ ਕਰਾਉਣ, ਜਿਹੜਾ ਵੀ ਬੰਦ ਹੋਣਾ ਚਾਹੀਦਾ। ਜੋ ਅਸੀਂ punjab ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਭਗਵੰਤ ਮਾਨ ਜੀ ਨੂੰ ਕਹਿ ਰਹੇ ਹਾਂ, ਹੁਣ ਤਾਂ ਪੱਕੇ ਸਬੂਤ ਨੇ ਕਿ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਵੀ ਇਹਨਾਂ ਨੂੰ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਸੀ ਤੇ ਹਜੇ ਵੀ ਬੰਦ ਨਹੀਂ ਕੀਤਾ। ਇਹਨਾਂ ਸਾਰਿਆਂ ਦੇ ਖਿਲਾਫ ਪਰਚਾ ਦਰਜ ਕਰਕੇ ਇਹਨਾਂ ਦੀ ਨਾਲ ਇਨਵੈਸਟੀਗੇਸ਼ਨ ਹੋਏ ਤੇ ਨਾਲ ਜਿਹੜਾ punjab ਪੋਲਿਊਸ਼ਨ ਕੰਟਰੋਲ ਬੋਰਡ ਹੈ ਉਹਨੂੰ ਭੰਗ ਕੀਤਾ ਜਾਏ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਆਪਣੀ ਅਗਲੀ ਕਾਰਵਾਈ ਜਾਰੀ ਰੱਖਾਂਗੇ ਤੇ ਬਾਕੀ ਹੁਣ ਮੈਂ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਦੱਸੋ।
ਠੀਕ ਹੈ।
ਸਭ ਤੋਂ ਇੱਕੋ ਗੱਲ ਕਹਿਣ ਆਏ ਹਾਂ ਅੱਜ ਕਿ ਅਸੀਂ ਲੀਗਲ ਚੀਜ਼ ਜੋ ਕਰ ਰਹੇ ਹਾਂ, ਅਸੀਂ ਜਿਹੜਾ ਸਾਡੇ ਤੇ ਕੁਐਸਚਨ ਆਉਂਦਾ ਵਾਰ-ਵਾਰ ਕਿ ਜੀ ਅਸੀਂ ਬੰਨ ਮਾਰਨ ਦੀ ਗੱਲ ਕਰਦੇ ਹਾਂ, ਅਸੀਂ ਪਾਣੀ ਰੋਕਣ ਦੀ ਗੱਲ ਕਰਦੇ ਹਾਂ, ਤਾਂ ਇਨਲੀਗਲ ਗੱਲ ਹੈ। ਮੰਨੀ ਗੱਲ ਜੀ, ਮੰਨ ਲਈ ਗੱਲ। ਹੁਣ ਮੈਨੂੰ ਇਹ ਦੱਸੋ ਕਿ ਆਹ ਜੋ ਹੋ ਰਿਹਾ ਤੁਹਾਡੇ ਇੱਥੇ, ਇਹ ਕਿਉਂ ਹੋ ਰਿਹਾ? ਇਹ ਕੌਣ ਕਰ ਰਿਹਾ? ਇਹ ਤਾਂ ਸਿਸਟਮ ਕਰ ਰਿਹਾ। ਕੀ ਸੈਂਟਰ ਪੋਲਿਊਸ਼ਨ ਬੋਰਡ ਕੋਈ ਅਥਾਰਟੀ ਹੈ? ਤੇ ਜੇ ਹੈ ਤਾਂ ਉਹਦਾ ਪਾਲਣਾ ਹੋਊਗੀ ਜਾਂ ਨਹੀਂ ਹੋਊਗੀ? ਇਹ ਪੰਜਾਬ ਪੋਲਿਊਸ਼ਨ ਬੋਰਡ ਉਹਦੇ ਤੇ ਕੋਈ ਕਾਰਵਾਈ ਹੋਊ? ਕੀ ਇਹ ਮੁੱਖ ਮੰਤਰੀ ਜੀ ਵੇਖ ਰਹੇ ਨੇ? ਇਹ ਮਿਨਿਸਟਰ ਵੇਖ ਰਹੇ ਨੇ? ਆ ਸਾਡੇ ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਦੱਸਣ ਆਏ ਹਾਂ ਕਿ ਭਾਈ ਦੇਖ ਲਓ, ਹੁਣ ਤਾਂ ਗੈਰ ਕਾਨੂੰਨੀ ਕੰਮ ਹੋ ਰਿਹਾ ਹੈ। ਹੁਣ ਜੇ ਫੇਰ ਵੀ ਨਹੀਂ ਤੁਸੀਂ ਕਰਦੇ ਤਾਂ ਮੈਨੂੰ ਕੋਈ ਇੱਕ ਬੰਦਾ ਇਹ ਗੱਲ ਦੱਸ ਦੇ ਕਿ ਜੇ ਅਸੀਂ ਪਾਣੀ ਰੋਕਦੇ ਹਾਂ ਫਿਰ ਤਾਂ ਉਹ ਗੈਰ ਕਾਨੂੰਨੀ ਕਿਵੇਂ ਹੋ ਜਾਊਗਾ? ਇਹ ਤਾਂ ਆਲਰੇਡੀ ਗੈਰ ਕਾਨੂੰਨੀ ਹੈ। ਜਿਹੜਾ ਉਹਦੇ 'ਚ ਪਾਣੀ ਸਿੱਟਿਆ ਜਾ ਰਿਹਾ, ਜਿਹਦਾ ਅਸੀਂ ਵਿਰੋਧ ਕਰ ਰਹੇ ਹਾਂ, ਉਹ ਗੈਰ ਕਾਨੂੰਨੀ ਹੈ। ਉਹਨਾਂ ਤੇ ਕੇਸ ਦਰਜ ਹੋਣਾ ਚਾਹੀਦਾ, ਔਰ ਉਹ ਵੀ ਕਤਲ ਦਾ, ਸਮੂਹਿਕ ਕਤਲ ਦਾ। ਤੇ ਜੇ ਅਸੀਂ ਉਸ ਰੋਕਣ ਵਾਲੇ ਪਾਣੀ ਨੂੰ ਰੋਕ ਰਹੇ ਹਾਂ, ਜਿਹਨੂੰ ਸਾਡਾ ਸੈਂਟਰਲ ਪੋਲਿਊਸ਼ਨ ਬੋਰਡ ਵੀ ਕਹਿ ਰਿਹਾ, ਤਾਂ ਅਸੀਂ ਕੀ ਗਲਤ ਕਰ ਰਹੇ ਹਾਂ? ਜਾਂ ਲੋਕ ਇਹ ਕਰਨਗੇ ਤਾਂ ਕੀ ਗਲਤ ਕਰਨਗੇ? ਕੋਈ ਜਵਾਬ ਇਹਦੇ ਬਾਰੇ ਦੇਣਗੇ? ਜਿਵੇਂ ਲੱਖੇ ਹੋਰਾਂ ਨੇ ਪਹਿਲਾਂ ਕਿਹਾ, ਛੋਟੀਆਂ-ਛੋਟੀਆਂ ਗੱਲਾਂ ਤੇ ਰਿਐਕਟ ਕਰਦੇ ਹੋ। ਆਪ ਦਾ ਇੱਕ ਬੰਦਾ ਲੈ ਆਂਦਾ, ਦੂਜਾ ਬੰਦਾ ਛੱਡਤਾ, ਐਂ ਹੀ ਬਾਕੀ ਪਾਰਟੀਆਂ ਦੇ ਪ੍ਰਧਾਨ ਨੇ ਜਿਹੜੇ ਆਪ ਦਾ ਬੋਲ ਕੇ ਪਾਰਲੀਮੈਂਟ 'ਚ ਇੱਕ ਸ਼ਬਦ ਜਿਹਦਾ ਕੋਈ ਮਤਲਬ ਨਹੀਂ, ਚੱਕ ਕੇ ਵੀਡੀਓ ਨੂੰ ਵਾਇਰਲ ਕਰਦੇ ਨੇ। ਕੀ ਇਹਨਾਂ ਦੇ ਮੂੰਹਾਂ 'ਚੋਂ ਇੰਨੀ ਗੱਲ ਨਹੀਂ ਸਰਦੀ ਕਿ ਆ ਬੁੱਢੇ ਨਾਲੇ ਦੀ ਗੱਲ ਗਲਤ ਹੋ ਰਹੀ ਹੈ? ਕੀ ਹੋ ਗਿਆ ਇਹਨਾਂ ਦੇ ਗਲੇ ਫੜ ਲਏ ਕਿਸੇ ਨੇ? ਮੂੰਹ ਕਿਉਂ ਬੰਦ ਹੋ ਗਏ ਇਹਨਾਂ ਦੇ? ਕਦੋਂ ਬੋਲਣਗੇ ਇਹ? ਆ ਸ਼ਰੇਆਮ ਹੁਣ ਤਾਂ ਸੈਂਟਰ ਪੋਲਿਊਸ਼ਨ ਬੋਰਡ ਨੇ ਕਹਿਤਾ ਗਲਤ ਹੈ, ਇਹ ਪਾਣੀ ਜੋ ਪਾਇਆ ਜਾ ਰਿਹਾ ਇਨਲੀਗਲ ਹੈ, ਔਰ ਜੋ ਇਹਨੂੰ ਅਲਾਓ ਕਰ ਰਹੇ ਨੇ ਜਿਹੜੇ ਆਫੀਸਰ ਉਹਦੇ ਤੇ ਜ਼ਿੰਮੇਦਾਰ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕੀ ਹੁਣ ਇਹ ਪਾਰਟੀਆਂ ਦੇ ਪ੍ਰਧਾਨ, ਇਹ ਚੀਫ ਮਿਨਿਸਟਰ, ਬਾਕੀ ਵੀ ਅਸੀਂ ਕਹਾਂਗੇ ਹੋਮ ਮਿਨਿਸਟਰ ਨੂੰ ਵੀ, ਸੈਂਟਰਲ ਹੋਮ ਮਿਨਿਸਟਰ ਨੂੰ, ਕੀ ਇਹਦੇ ਤੇ ਕਾਰਵਾਈ ਹੋ ਰਹੀ? ਕੋਈ ਬੋਲੂਗਾ? ਆਪਣਾ ਜਰ ਕੋਈ ਬੋਲੂਗਾ ਇਹਦੇ ਬਾਰੇ ਜਾਂ ਕੋਈ ਨਹੀਂ ਬੋਲੂਗਾ? ਇਹ ਸਾਡੀ ਸਭ ਤੋਂ ਵੱਡੀ ਡਿਮਾਂਡ ਹੈ। ਅੱਜ ਪੁੱਛਣ ਵੀ ਆਹੀ ਆਏ ਆ। ਹੁਣ ਇਹਨਾਂ ਨੇ ਕਮਿਸ਼ਨਰ ਸਾਹਿਬ ਨੇ ਕਿਹਾ ਕਿ ਜੀ ਅਸੀਂ ਇਹਨੂੰ ਮਾੜਾ ਜਿਹਾ ਵਾਚ ਲਈਏ, ਜਿਵੇਂ ਲੱਖੇ ਨੇ ਕਿਹਾ ਵਾਚਣਾ ਕੀ ਹੁੰਦਾ, ਇਹਨਾਂ ਦੇ ਜਿਹੜੇ ਉੱਤੇ ਬੈਠੇ ਨੇ ਉਹਨਾਂ ਨੂੰ ਪੁੱਛਣਗੇ, ਫੇਰ ਕਾਰਵਾਈ ਕਰਨਗੇ।
ਝੂਠਾ ਮੁਕੱਦਮਾ ਦੇਣਾ, ਕੱਚਾ ਮਿੰਟ ਲਾਉਣਗੇ ਹੁਣ ਇੱਥੇ ਐ ਉਹਦੀ ਫੜ ਲਿਆਉਣਗੇ ਸ਼ਰੇਆਮ।
ਉਦੋਂ ਨਹੀਂ ਪੁੱਛਦੇ।
ਉਹ ਜਿਵੇਂ ਬਾਈ ਮਤੋਏ ਨੇ ਕਿਹਾ, ਸਮੂਹ ਕਤਲੇਆਮ ਕਰ ਰਹੇ ਆ, 40 ਸਾਲ ਤੋਂ ਕਰ ਰਹੇ ਆ, ਕੋਈ ਪੁੱਛ ਰਿਹਾ ਉਹਨਾਂ ਨੂੰ ਅੱਜ? ਅੱਜ ਤਾਂ ਇਹ ਗੱਲ ਸਾਫ਼ ਹੋ ਗਈ ਨਾ ਵੀ ਸੈਂਟਰ ਬੋਰਡ ਨੇ ਕਹਿਤਾ ਵੀ ਇਹ ਬੰਦ ਕਰ ਦਿਓ, ਉਹਦੇ ਬਾਵਜੂਦ ਵੀ ਪਾਣੀ ਪੈ ਰਿਹਾ, ਜ਼ਿੰਮੇਵਾਰ ਕੌਣ ਹੈ? ਕੀ ਇੱਥੋਂ ਦੀ ਕਾਰਪੋਰੇਸ਼ਨ ਜ਼ਿੰਮੇਵਾਰ ਹੈ? ਇੱਥੋਂ ਦੇ ਐਮਐਲਏ, ਮੰਤਰੀ, ਇੱਥੋਂ ਦਾ ਕਮਿਸ਼ਨਰ, ਇੱਥੋਂ ਦਾ ਮੁੱਖ ਮੰਤਰੀ, ਕੌਣ ਜ਼ਿੰਮੇਵਾਰ ਆ?
ਜੇ ਆਪਾਂ ਨੈਤਿਕ ਤੌਰ ਦੇ ਉੱਤੇ ਦੇਖੀਏ ਤਾਂ ਕੀ ਪੁਲਿਸ ਕਮਿਸ਼ਨਰ ਦੀ ਜ਼ਿੰਮੇਵਾਰੀ ਨਹੀਂ ਬਣਦੀ? ਤੁਸੀਂ ਜਿਵੇਂ ਚਿੱਟਾ ਫੜਨ ਜਾਂਦੇ ਹੋ, ਜਿਵੇਂ ਕੋਈ ਹੋਰ ਗੈਰ ਕਾਨੂੰਨੀ ਕੰਮ ਰੋਕਣ ਜਾਂਦੇ ਹੋ, ਉਵੇਂ ਤੁਸੀਂ ਇਹ ਕਿਉਂ ਨਹੀਂ ਰੋਕ ਰਹੇ ਫਿਰ? ਇਹ ਵੀ ਇੱਕ ਤਰ੍ਹਾਂ ਦਾ ਬਹੁਤ ਵੱਡਾ ਘਾਣ ਆ ਮਨੁੱਖਤਾ ਦਾ। ਤੇ ਇਹਦੇ ਉੱਤੇ ਪੁਲਿਸ ਕਮਿਸ਼ਨਰ ਕਿਉਂ ਨਹੀਂ ਫੌਰੀ ਐਕਸ਼ਨ ਲੈਂਦਾ, ਕਿਉਂ ਨਹੀਂ ਹੁਣੀ ਫੜ ਕੇ ਬੰਦ ਕਰਦਾ ਵੀ ਆਹ ਦੇਖੋ ਜੀ, ਆਹ ਚਿੱਠੀ ਹੈ, ਆਹ ਹੁਕਮ ਹੈ ਸੈਂਟਰ ਬੋਰਡ ਦਾ ਪੰਜਾਬ ਬੋਰਡ ਨੂੰ, ਤੇ ਇਹ ਬੰਦ ਕਰੋ। ਪਰ ਨਹੀਂ, ਇਸ ਅਗਲੀ ਕਾਰਵਾਈ ਕੋਈ ਗੱਲ ਨਹੀਂ, ਦੱਸਿਆ ਹੋਇਆ ਸਤੰਬਰ ਦੇ ਵਿੱਚ ਦੱਸਾਂਗੇ।
ਜੇ ਹੁਣ ਐਕਸ਼ਨ ਨਹੀਂ ਹੁੰਦਾ ਤੇ ਹੁਣ ਅਗਲੀ ਕਾਰਵਾਈ ਕੀ ਹੈ ਤੁਹਾਡੀ ਸਾਰਿਆਂ?
ਉਹ ਦੱਸ ਹੀ ਦਿੱਤਾ ਵੀ ਜਦੋਂ ਸੈਂਟਰ ਬੋਰਡ ਨੇ, ਬਾਈ ਮਤੋਏ ਨੇ ਕਿਹਾ ਵੀ ਸੈਂਟਰ ਬੋਰਡ ਨੇ ਕਹਿਤਾ ਵੀ ਇਹ ਪਾਣੀ ਬੰਦ ਕਰੋ, ਬੰਦ ਕਰਾਉਣਾ ਇਹਨਾਂ ਦੀ ਜ਼ਿੰਮੇਵਾਰੀ ਹੈ, ਫਿਰ ਉਹ ਲੋਕ ਕਰ ਦੇਣਗੇ।
15 ਸਤੰਬਰ ਤੱਕ ਡੇਟ ਹੈ।
ਫਿਰ ਇਹਨਾਂ ਨੇ ਤੈਅ ਕਰਨਾ ਵੀ ਉੱਥੇ ਗੈਰ ਕਾਨੂੰਨੀ ਕਿਹੜਾ ਹੋਊਗਾ, ਲੋਕ ਹੋਣਗੇ ਜਾਂ ਇਹ ਕੰਮ ਕਰਨਗੇ।
ਇਹ ਨਹੀਂ ਕਰਨਗੇ ਤਾਂ ਅਸੀਂ ਕਰਾਂਗੇ।
ਜੇ ਹੁਣ ਬੰਨ ਲਾਉਂਗੇ ਫਿਰ ਅੱਗੇ ਹੁਣ ਜਦੋਂ?
ਕਿਉਂ ਨਾ ਲਾਵਾਂਗੇ? ਜ਼ਹਿਰਾਂ ਹੋਰ ਨਹੀਂ ਯਾਰ, ਬਹੁਤ ਹੋ ਗਈਆਂ, ਬਰਦਾਸ਼ਤ ਨਹੀਂ ਹੁਣ ਜ਼ਹਿਰਾਂ।
ਠੀਕ ਹੈ ਜੀ।